ਉਹ ਇਹ ਕਿਸ ਤਰ੍ਹਾਂ ਇਹ ਸਾਧਾਰਨ ਤਰੀਕੇ ਨਾਲ ਲੋਕਾਂ ਨਾਲ ਠੱਗੀ ਕਰਦੇ ਸਨ ਤਾਂ ਸਾਡੇ ਕੋਲ ਨਾਲ ਇੱਕ ਰੂਚੀਗਾਰ ਗਰਗ ਜਿਹੜੇ ਕਰਾਲੀ ਵਿਜੀਟ ਡਿਪਾਰਟਮੈਂਟ ਚ ਜੌਬ ਕਰਦੇ ਆ ਤੇ ਉਹਨਾਂ ਨੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 19 ਤਰੀਕ ਨੂੰ ਉਹ ਬੱਸ ਚੜ੍ਹ ਕੇ ਪਟਿਆਲੇ ਚੱਲੇ ਸੀ ਤੇ ਉਹਨਾਂ ਦੀ ਕਿਸੇ ਲੇਡੀ ਨੇ ਮਤਲਬ ਕਿ ਇਕੱਠੀਆਂ ਲੇਡੀ ਸੀ ਜਿਨ੍ਹਾਂ ਨੇ ਉਹਨਾਂ ਦੀ ਜਿਹੜੇ ਹੱਥ ਦੇ ਵਿੱਚ ਵੰਗ ਪਾਈ ਸੀ ਉਹ ਜਿਹੜੀ ਹੈਗੀ ਆ ਉਹ ਖਿੱਚ ਲਈ ਸੀ ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਇਸ ਬਾਰੇ ਤੇ ਉਹਨਾਂ ਨੇ ਕੰਪਲੀਟ ਕੀਤੀ ਕਿ ਮੈਨੂੰ ਲੱਗਦਾ ਕੋਈ ਲੀਡਿਸ ਜਿਹੜੀਆਂ ਹੈਗੀਆਂ ਉਹਨਾਂ ਨੇ ਇਦਾਂ ਦਾ ਕੀਤਾ ਹੋਵੇ ਤੇ ਅਸੀਂ ਜਿਹੜਾ 23 ਤਰੀਕ ਨੂੰ ਪਾਚਾ ਦਰਜ ਕਰਕੇ ਉਸੇ ਟਾਈਮ ਜਿਹੜੇ ਅਸੀਂ ਅਬ ਸੀਨੀਅਰ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਵੱਲੋਂ ਫਿਰ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਉੱਥੇ বাস ਸਟੈਂਡ ਦੇ ਉੱਪਰ ਕਿਉਂਕਿ ਸਾਨੂੰ ਇਹ ਸੀ ਕਿ ਜੇ ਇਹ 19 ਤਰੀਕ ਨੂੰ ਆਏ ਸੀ ਹੋ ਸਕਦਾ ਫੇਰ ਇਹ ਦੁਬਾਰੇ ਆਣ ਤੇ ਸਾਡੇ ਜਿਹੜੇ ਸਿਟੀ ਕਰਾ ਲਈ ਐਸ ਐਚਓ ਸਤਨਾਮ ਸਿੰਘ ਇੰਸਪੈਕਟਰ ਤੇ ਸਾਡੇ ਜਿਹੜੇ ਟ੍ਰੈਫਿੰਗ ਚਾਰਜਾ ਜਕਤ ਉਹਨਾਂ ਨੂੰ ਵੀ ਅਸੀਂ ਇਹ ਸਾਰਾ ਬਰੀਫ ਕੀਤਾ ਤੇ ਉੱਥੇ ਸਿਵਲ ਦੇ ਵਿੱਚ ਵੀ ਟੀਮਾਂ ਲਾਈ ਗਈਆਂ ਤੇ ਉਸ ਦਿਨ ਦੁਬਾਰੇ ਇਹ ਇਕੱਠ ਜਿਹੜੀਆਂ ਲੇੜੀਆਂ ਉੱਥੇ ਆਈਆਂ ਤੇ ਉੱਥੋਂ ਅਸੀਂ ਫਿਰ ਇਹਨਾਂ ਨੂੰ ਜਿਹੜਾ ਕਿਸਤਾਰ ਕੀਤਾ ਜੀ ਇਹਨਾਂ ਨੂੰ ਵਾਰਦਾਤ ਨੂੰ ਕਿਸੇ ਉਦੋਂ ਦਾ ਇਨਜ਼ਾਮਤ ਨਹੀਂ ਹੋਇਆ ਜਿਸ ਦਿਨ ਇਹ ਫੜੀਆਂ ਗਈ। ਨਹੀਂ ਉਸ ਦਿਨ ਇਹ ਆਈਆਂ ਸੀ ਇਹ ਦੁਪਹਿਰ ਦਾ ਸਮਾਂ ਸੀ ਉਸ ਦਿਨ ਆਈਆਂ ਇਹ ਪਰ ਉਸ ਤੋਂ ਪਹਿਲਾਂ ਹੀ ਸਾਡੇ ਜਿਹੜੀਆਂ ਟੀਮਾਂ ਦਿੱਲੀ ਤੇ ਜਿਹੜੀਆਂ ਕੁਝ ਦਿਨ ਕੰਮ ਕਰ ਰਹੀਆਂ ਸੀ ਆ ਕੀ ਧਿਆਨ ਰੱਖ ਰਹੀਆਂ ਸੀ ਪੂਰਾ ਇਸ ਬਾਰੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਦਿੱਤਾ ਗਿਆ। ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ? ਕਿੰਨੇ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੈ ਕਿਸ ਤਰ੍ਹਾਂ ਦੀ ਵਾਰਦਾਤਾਂ ਨੂੰ ਜਾਂਦੇ ਦੇਖੋ ਜਿਹੜੀਆਂ 6 ਲੇਡੀਜ਼ ਆ ਇਹਨਾਂ ਦਾ ਅਸੀਂ ਡਾਟਾ ਜਿਹੜਾ ਦਰਾਨੇ ਹੁਣ ਜਿਹੜਾ ਇਹਨਾਂ ਦੀ ਪੁਛਗਿਸ ਵਿੱਚ ਪਤਾ ਕੀਤਾ ਇਹਨਾਂ ਦੇ ਸਾਰੀਆਂ ਤੇ ਜਿਹੜੇ ਹੈਗੇ ਦੋ ਦੋ ਪਰਚੇ ਆਲਰੇਡੀ ਸੇਮ ਦਰਜ ਹੋਏ ਹੋਏ ਆ ਇਹ ਇਹ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੈਗੀਆਂ ਇਹ ਪਟਿਆਲੇ ਜਾਂ ਸੰਗਰੂਰ ਤੋਂ ਬਿਲੋਂਗ ਕਰਦੀਆਂ ਜਿਹੜੀਆਂ ਹੈਗੀਆਂ ਤੇ ਹੋਰ ਵੀ ਜਿਹੜੇ ਅਸੀਂ ਆਸ-ਪਾਸ ਜਿਹੜੇ ਸਾਡੇ ਡਿਸਟ੍ਰਿਕਟ ਲੱਗਦੇ ਉਹਨਾਂ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੱਤੀ ਜਾਂਦੀ ਇਹਨਾਂ ਬਾਰੇ ਕਿ ਉਹਨਾਂ ਦੇ ਵੀ ਜੇ ਕੋਈ ਐਫ ਆਈ ਆਰ ਜਾਰਜ ਹੋਈ ਆ ਤਾਂ ਉਹਨਾਂ ਨੂੰ ਇਹਨਾਂ ਨੂੰ ਦੇਖ ਕੇ ਟ੍ਰੇਸ ਕੀਤੀ ਜਾ ਸਕਦੀ ਹੈ ਸਰ ਏਜ ਗਰੁੱਪ ਕੀ ਹੈ ਔਰ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ ਕਿਸ ਤਰ੍ਹਾਂ ਇਸ ਸਾਧਕ ਤਰੀਕੇ ਨਾਲ ਠੱਗੀ ਕਰਦੇ ਸੀ ਇਸਨਾਂ ਦੀ ਸਾਰਿਆਂ ਦੀ ਜਿਹੜੀ ਏਜ ਆ ਉਹ 50 ਪਲੱਸ ਹੈਗੀ ਆ ਇਹ ਕੀ ਕਰਦੇ ਆ ਜੀ ਜੋ ਇਹਨਾਂ ਤੋਂ ਅਸੀਂ ਪੁੱਛ ਕੇ ਕੀਤੀ ਜਿਸ ਤਰ੍ਹਾਂ ਕੋਈ ਬੱਸ ਆਉਂਦੀ ਆ ਇਹ ਪਹਿਲਾਂ ਟਾਰਗੇਟ ਕਰ ਲੈਂਦੇ ਆ ਲੇਡੀ ਨੂੰ ਵੀ ਕਿਸੇ ਨੇ ਚੈਨ ਪਾਈ ਆ ਕਿਸੇ ਨੇ ਸੋਨੇ ਦੀ ਵੰਗ ਪਾਈ ਆ ਉਹਨੂੰ ਟਾਰਗੇਟ ਕਰਕੇ ਫਿਰ ਇਹ ਇਕੱਠੇ ਚੜਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਜਿਸ ਤਰ੍ਹਾਂ ਬੱਸ ਦੇ ਵਿੱਚ ਅ ਦਰਵਾਜ਼ੇ ਦੇ ਵਿੱਚ ਧੱਕਾ ਮੂ ਕੀ ਹੁੰਦੀ ਆ ਉਹਦੇ ਵਿੱਚ ਹੀ ਫਿਰ ਇਹ ਹੱਥ ਮਾਰ ਕੇ ਜਿਹੜੀ ਆ ਚੈਨ ਜਾਂ ਫਿਰ ਇਹਨਾਂ ਦਾ ਜੋ ਵੀ ਇਹਨਾਂ ਨੇ ਸੋਨੇ ਦਾ ਕੋਈ ਕਿਸੇ ਨੇ ਕੜਾ ਪਾਇਆ ਜਾਂ ਵੰਗ ਪਾਈ ਆ ਉਸੇ ਟਾਈਮ ਤਾਰ ਲੈਂਦੇ ਆ ਜੀ ਕੀ ਸਰ ਪੁਲਿਸ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੀ ਕਿਉਂਕਿ ਇਸ ਤਰ੍ਹਾਂ ਪਹਿਲੇ ਵੀ ਮਾਮਲੇ ਸਾਹਮਣੇ ਆ ਚੁੱਕੇ ਨੇ ਲੋਕਾਂ ਨੂੰ ਕਿਸ ਤਰ੍ਹਾਂ ਵੇਰ ਹੋਣ ਦੀ ਲੋੜ ਹੈ ਦੇਖੋ ਜਦੋਂ ਵੀ ਤੁਸੀਂ ਬੱਸ ਸਟੈਂਡ ਤੇ ਵੀ ਜਾਂਦੇ ਆ ਸਭ ਤੋਂ ਪਹਿਲਾਂ ਆਸ-ਪਾਸ ਧਿਆਨ ਰੱਖੋ ਕਿ ਇਦਾਂ ਦੀਆਂ ਕੋਈ ਲੇਡੀਆਂ ਜਿਹੜੀਆਂ 50 ਪਲੱਸ ਕਿਉਂਕਿ ਇਹ ਸਾਰੀਆਂ 50 ਪਲੱਸ ਹੈਗੀਆਂ ਵਾ ਇਦਾਂ ਦੀਆਂ ਲੇੜੀ ਕਈ ਵਾਰ ਆਪਣੇ ਦਿਲ ਦੇ ਵਿੱਚ ਵੀ ਹਮਦਰਦੀ ਹੋ ਜਾਂਦੀ ਹੈ ਕਿ ਨਹੀਂ ਬਜ਼ੁਰਗ ਹੈਗੀ ਆ ਨਾਲ ਹੋ ਕੇ ਚੜ ਜੇ ਕੁਗੀ ਦੇ ਵਿੱਚ ਇੱਕ ਇੱਕ ਦੋ ਯੰਗ ਵੀ ਹੈਗੀਆਂ ਸੀ ਇਹਦੇ ਵਿੱਚ ਜਿਨ੍ਹਾਂ ਨੇ ਨਾਲ ਹੋ ਕੇ ਮਤਲਬ ਕਿ ਇਹ ਕੰਮ ਕੀਤਾ ਏ ਤੇ ਲੋਕਾਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਜਦੋਂ ਵੀ ਤੁਸੀਂ ਬੱਸ ਸਟੈਂਡ ਖੜੇ ਹੁੰਦੇ ਆ ਆਸ-ਪਾਸ ਧਿਆਨ ਜ਼ਰੂਰ ਰੱਖੋ ਜੇ ਤੁਸੀਂ ਕੋਈ ਵੀ ਗੋਲਡ ਦਾ ਸਮਾਨ ਪਾਇਆ ਚੈਨ ਪਾਇਆ ਜਾਂ ਫਿਰ ਤੁਸੀਂ ਕੋਈ ਵੰਗ ਪਾਈਆ ਹਮੇਸ਼ਾ ਧਿਆਨ ਜ਼ਰੂਰ ਰੱਖੋ ਜਦੋਂ ਵੀ ਤੁਸੀਂ ਇਹ ਮਾਈਂਡ ਵਿੱਚ ਹੋਣਾ ਚਾਹੀਦਾ ਕਿ ਭੀੜ ਦੇ ਵਿੱਚ ਧੱਕਾ ਵੱਜ ਰਿਹਾ ਏ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਸਰ ਇਹ ਪੰਜਾਬੀ ਇਹਨਾਂ ਜਾਂ ਫਿਰ ਇਹ ਕੋਈ ਪ੍ਰਵਾਸੀ ਹੈ ਨਹੀਂ ਇਹ ਪੰਜਾਬੀ ਆ ਨਾਪੇ ਤੇ ਉਧਰੋਂ ਬਿਲੋਂਗ ਕਰਦੀ ਹੈ ਸਾਰੇ ਪੰਜਾਬੀ ਬੋਲਦੀਆਂ ਜੀ ਹੈ ਤੇ ਸਰ ਇਹ ਗ로우 ਹੋਰ ਵੀ ਵੱਡਾ ਹੈ ਜਾਂ ਫਿਰ ਕਿਸ ਤਰ੍ਹਾਂ ਇਹ ਜਿਹੜੇ ਛੇ ਤੁਸੀਂ ਕਾਬੂ ਕੀਤੇ ਹੋਰ ਵੀ ਕੋਈ ਨੈਕਸਸ ਪੂਰਾ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਦੇਖੋ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਹਜੇ ਇਹਨਾਂ ਕੋਲ ਪੁੱਛਾਂਗੇ ਇਹਨਾਂ ਦੇ ਨਾਲ ਜੇ ਹੋਰ ਵੀ ਕੋਈ ਹੋਇਆ ਇਹਨਾਂ ਦਾ ਕਿਉਂਕਿ ਅਸੀਂ ਅਲੱਗ-ਅਲੱਗ ਡਿਸਟ੍ਰਿਕਟ ਵਿੱਚ ਵੀ ਗੱਲ ਕਰ ਰਹੇ ਹਾਂ ਉਹਨਾਂ ਨਾਲ ਜਿਨ੍ਹਾਂ ਦੇ ਐਫਆਈਆਰ ਦਰਜ ਹੋਈ ਵੀ ਆ ਤੇ ਇਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ ਇਹਨਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਨਡ ਮਿਲਿਆ ਸੀ ਅਸੀਂ ਹੋਰ ਰਿਮਾਨਡ ਲੈ ਕੇ ਇਹਨਾਂ ਤੋਂ ਪਤਾ ਕਰਦੇ ਕਿ ਇਹਨਾਂ ਦੇ ਹੋਰ ਵੀ ਪਾਸੇ ਜਿਹੜੇ ਮੰਨ ਲਓ ਕਿਸੇ ਹੋਰ ਪਾਸੇ ਜਲੰਧਰ ਸਾਈਡ ਵੀ ਇਹਨਾਂ ਦੇ ਕੋਈ ਗੈਂਗ ਵਗੈਰਾ ਹੈ ਤੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਰ ਇਹ ਕਿਵੇਂ ਬ੍ਰੇਕ ਨੂੰ ਬਣਾਉਂਦੇ ਸੀ ਆਪਣਾ ਕਿਸ ਤਰੀਕੇ ਨਾਲ ਕਰਦੇ ਸੀ ਉਸ ਬਾਰੇ ਤੁਹਾਨੂੰ ਦੱਸਾਂਗੇ ਕਿ ਮਹਿਲਾਵਾ ਜਿਹੜੇ ਬਜ਼ੁਰਗ ਨੇ ਇਹਨਾਂ ਨੂੰ ਸੌਨੇ ਦੇ ਕੰਮ ਟਾਰਗੇਟ ਕਿਉਂ ਕਰਦੇ ਸੀ ਉਹਨਾਂ ਨੂੰ ਟਾਰਗੇਟ ਕਿਉਂ ਕਰਦੇ ਸੀ ਦੇਖੋ ਇਹ ਜਿਸ ਤਰ੍ਹਾਂ ਹੁਣ ਆਪਾਂ ਬੱਸ ਚੜਦੇ ਆ ਕਿਉਂਕਿ ਜਿਹੜੇ 40 ਇਅਰ ਦੇ ਉੱਪਰ ਹੁੰਦੇ ਆ ਜ਼ਿਆਦਾਤਰ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ ਕਿਉਂਕਿ ਜਿਹੜੇ ਯੰਗ ਜਿਸ ਤਰ੍ਹਾਂ ਕੋਈ 22 23 ਸਾਲ ਦੀ ਕੁੜੀ ਆ ਕੋਈ ਉਹ ਅਲਰਟ ਹੁੰਦੇ ਵੈਸੇ ਹੀ ਇਹੋ ਚੀਜ਼ ਦੇਖਦੇ ਆ ਜਿਹੜਾ ਥੋੜਾ ਅਲਰਟ ਨਹੀਂ ਹੈਗਾ 40 ਪਲੱਸ ਜਿਹਦੀ ਏਜ ਹੈਗੀ ਆ ਉਹਨਾਂ ਨੂੰ ਹੀ ਟਾਰਗੇਟ ਕਰਦੇ ਸੀ ਇਹ